ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫੜਾਓ ਫੜਾਓ ਪਾ ਕੇ ਬਾਬਾ ਜੀ।
ਆ ਕੇ ਆਏ ਸਾਂ, ਉਸੇ ਦਾ ਹੀ ਹਿੱਸਾ ਵਾ, ਕਿਉਂਕਿ ਜੇ ਇਹਨਾਂ ਦੀ ਨੀਤੀ ਚੰਗੀ ਹੋਵੇ ਤੇ ਫਿਰ ਇਹ ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਅਸੀਂ ਬਿਜਲੀ ਜਿਹੜੇ ਥਰਮਲ ਪਲਾਂਟ ਆ ਉਹ ਖਰੀਦਣ ਡਏ ਆ, ਤੇ ਉਹ ਸੱਚਮੁੱਚ ਖਰੀਦਿਆ ਵੀ ਆ ਗੋਇੰਦਵਾਲ ਸਾਹਿਬ ਵਾਲਾ।
ਤੁਸੀਂ ਪਹੁੰਚੇ ਜੇ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਕੀ ਤੁਹਾਡੇ ਵੱਲੋਂ ਵਿਸ਼ਵਾਸ ਉਹਨਾਂ ਨੂੰ ਦਵਾਇਆ ਗਿਆ?
ਮੰਗ ਪੱਤਰ ਦਿੱਤਾ ਗਿਆ ਤੁਹਾਨੂੰ?
ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਜਥੇਬੰਦੀ ਹੈ, ਉਹਨਾਂ ਨੇ ਇੱਥੇ ਧਰਨਾ ਲਾਇਆ ਸੀ। ਸਾਰੇ ਕਿਸਾਨ ਭਰਾਵਾਂ ਨੇ, ਜਥੇਬੰਦੀ ਨੇ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਇਹ ਮੈਮੋਰੈਂਡਮ ਦਿੱਤਾ ਵਾ। ਇਹ ਮੈਮੋਰੈਂਡਮ ਜਿਹੜਾ ਵਾ ਅੱਗੇ ਸੀਐਮ ਸਾਹਿਬ ਤੱਕ ਜਿਹੜਾ ਪਹੁੰਚਾ ਦਿੱਤਾ ਜਾਊਗਾ। ਜਿਹੜੀਆਂ ਵੀ ਕਿਸਾਨ ਭਰਾਵਾਂ ਦੀਆਂ ਮੰਗਾਂ ਵਾ, ਉਹਨਾਂ ਤੇ ਜ਼ਰੂਰ ਗੌਰ ਕੀਤਾ ਜਾਊਗਾ।
ਕਿਸਾਨਾਂ ਵੱਲੋਂ ਹਰੀਕੇ ਹੈਡ ਤੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਪਿਛਲੇ ਕਰੀਬ ਅੱਠ ਨੌਂ ਦਿਨ ਤੋਂ।
ਇਸ ਮਸਲੇ ਦਾ ਜੇ ਮਤਲਬ ਸਾਡੇ ਧਿਆਨ ਚ ਆਊਗਾ ਸਰਕਾਰ ਦੇ, ਉਹ ਜ਼ਰੂਰ ਜਿਹੜਾ ਕਿਸਾਨ ਭਰਾਵਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਿੱਤਾ ਜਾਊਗਾ, ਕਿਉਂਕਿ ਮੈਂ ਇੱਥੇ ਬੋਲਦਿਆਂ ਵੀ ਪ੍ਰਧਾਨ ਸਾਹਿਬ ਨੇ ਕਿਹਾ ਸੀ, ਪਰ ਜਿੱਥੋਂ ਤੱਕ ਮੈਨੂੰ ਨੌਲੇਜ ਆ, ਮੇਰੇ ਹਲਕੇ ਦੇ ਵਿੱਚ ਤਾਂ ਮਹਿਦੀਪੁਰ ਪਿੰਡ ਆਉਂਦਾ ਸੀ ਜਾਂ ਅੱਗੇ ਜਿਹੜੇ ਇੱਕ ਦੋ ਪਿੰਡ ਆਉਂਦੇ ਸੀ, ਮੇਰੇ ਕੋਲ ਸਿਰਫ ਦੋ ਤਿੰਨ ਕਿਸਾਨ ਭਰਾਵਾਂ ਨੇ ਜ਼ਰੂਰ ਕਿਹਾ ਸੀ ਕਿ ਸਾਨੂੰ ਜਿਹੜਾ ਮੁਆਵਜ਼ਾ ਨਹੀਂ ਮਿਲਿਆ, ਅਸੀਂ ਉਹਦੇ ਲਈ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜੀ ਵੀ ਜਿਹੜੀ ਡਿਮਾਂਡ ਸਾਡੇ ਕਿਸਾਨ ਭਰਾਵਾਂ ਦੀ, ਉਹ ਜ਼ਰੂਰ ਸਰਕਾਰ ਦੇ ਅੱਗੇ ਜਾ ਕੇ ਰੱਖਾਂਗੇ।
ਹੋਣੀਂ ਭਾਰਤ ਦੇ ਵਿੱਤ ਮੰਤਰੀ ਸਨ। ਉੱਨੀ ਸੌ ਬਾਨਵੇਂ ਦੇ ਵਿੱਚ ਡਾਕਟਰ ਜਿਹੜਾ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਵੀ ਰਿਹਾ ਹੈ, ਇਹ ਉਦੋਂ ਵਿੱਤ ਮੰਤਰੀ ਸੀ। ਇਹ ਕਾਰਪੋਰੇਟ ਘਰਾਣੇ ਬਿਜਲੀ ਬੋਰਡ ਦੇ ਵਿੱਚ ਵੜੇ ਕਿਵੇਂ? ਬਿਜਲੀ ਬੋਰਡ ਹੋਂਦ ਦੇ ਵਿੱਚ ਇੱਕ ਫਰਵਰੀ ਉੱਨੀ ਸੌ ਉਨਾਹਠ ਦੇ ਵਿੱਚ ਆਉਂਦਾ ਹੈ, ਤੇ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਭਾਰਤ ਦੀ ਅਮਰੀਕਾ ਤੋਂ ਕਰਜ਼ੇ ਦੀ ਮੰਗ ਕੀਤੀ, ਕਰਜ਼ੇ ਦੀ ਜਿਹੜੀ ਸਾਡੇ ਸੰਸਾਰ ਦੀ ਵਰਲਡ ਬੈਂਕ ਹੈ, ਉਹਦੇ ਤੋਂ ਇਹਨਾਂ ਨੇ ਕਰਜ਼ਾ ਲਿਆ ਪੱਚੀ ਹਜ਼ਾਰ ਕਰੋੜ ਰੁਪਈਆ ਅਮਰੀਕੀ ਅਰਬ ਡਾਲਰ, ਤੇ ਇੱਕ ਲੈਂਦੇ ਨੇ ਸਤਾਰਾਂ ਬੱਤੀ ਬੱਤੀ ਪੁਆਇੰਟ, ਤੇ ਦੋ ਵਾਰਾ ਕਰਜ਼ਾ ਲਿਆ ਜਾਂਦਾ ਸਤਾਰਾਂ ਹਜ਼ਾਰ ਬੱਤੀ ਪੁਆਇੰਟ ਆ। ਤੇ ਜਦੋਂ ਇਹ ਕਰਜ਼ਾ ਸਾਡੀ ਸਰਕਾਰ ਨੇ ਲੈ ਲਿਆ, ਤੇ ਜਿਹੜੀ ਭਾਰਤ ਦੀ ਬੈਂਕ ਇਹ ਸਾਰਿਆਂ ਤੋਂ ਆਲ ਵਰਲਡ ਦੀ ਉਹ ਬੈਂਕ ਅਮਰੀਕਾ, ਉਸ ਬੈਂਕ ਨੇ ਰਾਜ ਰਜਵਾੜੇ ਘਰਾਣਿਆਂ ਦਾ ਪੈਸਾ ਜਦੋਂ
ਦਸਵੇਂ ਪਾਤਸ਼ਾਹ
ਉਹਨਾਂ ਨੇ ਸੰਘਰਸ਼ ਲੜਿਆ ਤੇ ਉਹ ਆਪਾਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ ਕਿ ਉਹਨਾਂ ਨੂੰ ਖਮਿਆਜ਼ਾ ਕੀ ਭੁਗਤਣਾ ਪਿਆ। ਪਰ ਉਹ ਐਸੇ ਸਾਡੇ ਪਿਤਾ, ਦਸ਼ਮੇਸ਼ ਪਿਤਾ ਸੀ, ਜਿਨ੍ਹਾਂ ਨੇ ਪਰਿਵਾਰ ਨੂੰ ਵਾਰ ਕੇ ਉਹਨਾਂ ਨੇ ਸ਼ੁਕਰਾਨਾ ਕੀਤਾ, ਮਾਲਕ ਦਾ ਸ਼ੁਕਰਾਨਾ ਕੀਤਾ ਉਹਨਾਂ ਨੇ ਕਿ ਜੋ ਮੇਰੇ ਨਾਲ ਹੋਇਆ ਹੈ ਜਾਂ ਕੀਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹਦੇ ਇਸ ਨੀਤੀ ਨੂੰ ਰੱਖਣ ਵਾਲੇ ਤੁਸੀਂ ਜੁਝਾਰੂ ਜੋ ਹੱਥੀਂ ਸਰਕਾਰਾਂ ਬਣਾਈਆਂ, ਉਹ ਵਾਅਦੇ ਕਰਕੇ ਮੁਕਰਦੀਆਂ।
ਬਿਰਾਜਮਾਨ ਗੈਰ ਰਾਜਨੀਤਿਕ ਮੋਰਚੇ ਦੀਆਂ ਭਰਾਤਰੀ ਜਥੇਬੰਦੀਆਂ ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਆ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੇ ਸੰਬੰਧ ਵਿੱਚ ਆਪਾਂ ਨੂੰ ਸਾਰਾ ਪੜ੍ਹ ਕੇ ਸਰਦਾਰ ਪ੍ਰਗਟ ਸਿੰਘ ਚੰਬਾ ਨੇ ਸੁਣਾ ਦਿੱਤਾ ਵਾ ਕਿ ਕਿਹੜੀਆਂ ਕਿਹੜੀਆਂ ਮੰਗਾਂ ਵਾ। ਮੈਂ ਦੋ ਮੰਗਾਂ ਦੇ ਜਿਹੜਾ ਵਾ ਵਿਸਤਾਰ ਦੇ ਨਾਲ ਤੁਹਾਡੇ ਨਾਲ ਬ- ਸਾਂਝੇ ਕਰਾਂਗੇ। ਇੱਕ ਤੇ ਬਿਜਲੀ ਐਕਟ ਵਾਲਾ ਜਿਹੜਾ ਬੜਾ ਪੁਰਾਣਾ ਚੱਲੀ ਜਾਂਦਾ ਵਾ ਸਾਰੇ ਦੇਸ਼ ਦੇ।
ਤੇ ਸਤਿਕਾਰਯੋਗ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੇ ਸਾਰੇ ਜੁਝਾਰੂ ਵਰਕਰ ਸਾਹਿਬਾਨ, ਜਿਹੜੇ ਹੋਰ ਵੀ ਜਥੇਬੰਦੀਆਂ ਤੋਂ ਆਏ ਮੇਰੇ ਵੀਰ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਜਿਹੜੇ ਤੁਸੀਂ ਠੰਡ 'ਚ ਇੰਨਾ ਟਾਈਮ ਕੱਢ ਕੇ ਆਏ ਹੋ, ਜਾਗਦੀਆਂ ਜ਼ਮੀਰਾਂ ਵਾਲੇ ਹੋ। ਸਰਕਾਰਾਂ ਨਾਲ ਮੱਥੇ ਉਹੀ ਲਾਉਂਦੇ ਹੁੰਦੇ ਆ ਜਿਨ੍ਹਾਂ ਨੇ ਹੱਕ ਪ੍ਰਾਪਤ ਕਰਨ ਵਾਸਤੇ ਮੈਦਾਨ 'ਚ ਲੜਨਾ ਹੋਵੇ। ਇਸ ਰੈਸਟ ਹਾਊਸ ਨੂੰ ਵਿੱਚ ਬੈਠੇ ਮੰਤਰੀ ਨੂੰ, ਜਿਹੜੇ ਕਿ ਸੈਂਟਰ ਸਰਕਾਰ ਨੇ ਇਹ ਗੱਲ ਆਖੀ ਹੈ ਇਹਨਾਂ ਮੰਤਰੀਆਂ ਨੂੰ ਕਿ ਜਿਹੜੀ ਸੈਂਟਰ ਸਰਕਾਰ ਨੇ ਇੱਕ ਪ੍ਰਪੋਜ਼ਲ ਬਣਾ ਕੇ ਭੇਜੀ ਆ ਕਿ ਇਹ ਜਿੰਨੀਆਂ ਵੀ ਸਾਨੂੰ ਕੋਈ ਵੀ ਸਰਕਾਰ ਆਪਦੇ ਵੱਲੋਂ।
ਕੀਤਾ ਜਾ ਰਿਹਾ, ਕਿਹੜੀਆਂ ਮੰਗਾਂ ਹੈ ਤੇ ਕੀ ਕੀ ਤੁਹਾਡੇ ਵੱਲੋਂ ਜਿਹੜਾ ਆਪਣੇ ਮੰਗ ਰੱਖੀ ਗਈ ਹੈ?
ਅੱਜ ਦਾ ਜੋ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏਆਂ ਦੇ ਦਫ਼ਤਰਾਂ ਦੇ ਅੱਗੇ ਘਿਰਾਓ ਕੀਤੇ ਜਾ ਰਹੇ ਨੇ, ਜੋ ਗੈਰ ਰਾਜਨੀਤਿਕ ਜਥੇਬੰਦੀਆਂ ਉਹਨਾਂ ਵੱਲੋਂ ਅੱਜ ਅਸੀਂ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਪੱਟੀ ਦੇ ਵਿੱਚ ਕੈਬਨਿਟ ਮੰਤਰੀ ਦਾ ਘਿਰਾਓ ਕੀਤਾ।
ਇਹ ਜਿਹੜਾ ਬਿਜਲੀ ਐਕਟ ਆ, ਜੋ ਬਿਜਲੀ ਬੋਰਡ ਆ, ਅਦਾਰਾ ਵਾ, ਇਹ ਖਾਸ ਕਰਕੇ ਪਹਿਲਾਂ ਪੰਜਾਬ ਦਾ ਅਦਾਰਾ ਵਾ, ਹਰ ਇੱਕ ਸਟੇਟ ਦਾ ਆਪੋ ਆਪਣਾ ਅਦਾਰਾ ਵਾ, ਕਮਾਈ ਦਾ ਸਾਧਨ ਆ। ਪਰ ਸੈਂਟਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਹੱਥੋਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਆ। ਇਸ ਦੇ ਵਿਰੋਧ ਵਿੱਚ ਅਸੀਂ ਅੱਜ ਇੱਥੇ ਮੰਗ ਪੱਤਰ ਵੀ ਦੇਣਾ ਵਾ, ਇਹਨਾਂ ਨੂੰ ਚੇਤਾਵਨੀ ਦੇ ਕੇ ਜਾਣੀ ਆ ਇਹ ਜਿਹੜਾ ਅਦਾਰਾ ਵਾ ਇਹ ਪੰਜਾਬ ਦੇ ਹੱਥੋਂ, ਲੋਕਾਂ ਦੇ ਹੱਥੋਂ ਨਾ ਜਾਇਆ ਜਾਵੇ, ਕਿਉਂਕਿ ਜੇ ਸੈਂਟਰ ਦੇ ਕੋਲ ਚਲੇਗਾ, ਸੈਂਟਰ ਜਿਹੜਾ ਪ੍ਰਾਈਵੇਟ ਘਰਾਣਿਆਂ ਨੂੰ ਦੇ ਕੇ ਇਹਦਾ ਬਿੱਲ ਜਿਹੜਾ ਵਾ ਇਹ ਆਪਣੀ ਮਰਜ਼ੀ ਨਾਲ ਲਾਇਆ ਜਾਇਆ ਕਰੂਗਾ, ਕਿਉਂਕਿ ਸਰਕਾਰਾਂ ਨੇ ਤੇ ਮੋਟੀ ਰਕਮ ਚੁੱਕ ਲੈਣੀ ਆ। ਮੁੜ ਕੇ ਜਿਹੜਾ ਠੇਕੇਦਾਰ ਹੋਊਗਾ ਉਹ ਆਪਣੀ ਮਰਜ਼ੀ ਨਾਲ ਬੱਤੀ ਦਊਗਾ, ਮਰਜ਼ੀ ਨਾਲ ਟਰਾਂਸਫਾਰਮ ਦਊਗਾ। ਇਸ ਕਰਕੇ ਸਾਡਾ ਲੋਕਾਂ ਦਾ ਅਦਾਰਾ ਵਾ, ਅਸੀਂ ਇਹਨੂੰ ਬਚਾਉਣ ਵਾਸਤੇ ਅੱਜ ਮੰਗ ਪੱਤਰ ਵੀ ਦੇ ਰਹੇ ਹਾਂ, ਅਸੀਂ ਇਹ ਚੇਤਾਵਨੀ ਦੇਣ ਆਏ ਹਾਂ, ਮੰਤਰੀਆਂ ਨੂੰ ਜਗਾਉਣ ਵੀ ਆਏ ਹਾਂ। ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਉਹਦੇ ਤੇ ਘੱਟੋ ਘੱਟ ਜਿਹੜਾ ਆਇਆ ਹੋਇਆ ਪੈਸਾ ਵਾ, ਉਹਦੇ ਤੇ ਧਿਆਨ ਦੇਣਾ ਜਿਹੜਾ ਜ਼ਰੂਰੀ ਸਰਕਾਰ ਦਾ ਬਣਦਾ। ਔਰ ਉਹਦੇ ਨਾਲ ਅਸੀਂ ਤੇ ਇਹ ਗੱਲ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਸੀ, ਜੇ ਉੱਪਰਲੇ ਹਿੱਸੇ ਦੇ ਵਿੱਚੋਂ ਫੰਡ ਆਉਂਦਾ ਤੇ ਕੁਝ ਹਿੱਸਾ ਜਿਹੜਾ ਆਪਣੀ ਸਰਕਾਰ ਪਾਉਂਦੀ ਸੀ ਤੇ ਕਿਸਾਨ ਦਾ ਵਧੀਆ ਜਿਹੜਾ ਉਹ ਗੁਜ਼ਰ ਹੋ ਜਾਂਦਾ ਸੀ। ਪਰ ਜਿਹੜੇ ਪੈਸੇ ਆਏ ਹੋਏ ਪਿਛਲੇ ਸਮੇਂ 'ਚ ਦੋ ਹਜ਼ਾਰ ਬਾਈ ਤੇਈ ਜਦੋਂ ਪਾਣੀ ਆਇਆ, ਉਦੋਂ ਅਠਾਹਠ ਸੌ ਰੁਪਈਆ ਆਇਆ, ਉਹਨਾਂ ਉਹ ਪੈਸੇ ਵੀ ਕਈਆਂ ਕਿਸਾਨਾਂ ਨੂੰ ਨਹੀਂ ਮਿਲੇ। ਹੁਣ ਦੀ ਤਾਂ ਗੱਲ ਛੱਡੀਏ, ਪਰ ਇਹਦੇ ਤੇ ਅਸੀਂ ਧਿਆਨ ਦੇ ਵਿੱਚ ਲਿਆਉਂਦੇ ਆ। ਜਿੰਨੀਆਂ ਵੀ ਮੰਗਾਂ ਜਿਹੜੀਆਂ ਲਿਖੀਆਂ ਵਾ, ਉਹ ਜਨਤਕ ਪੱਖੀ ਆ, ਕਿਸਾਨ ਪੱਖੀ ਆ। ਤੇ ਜੇ ਖਾਸ ਕਰਕੇ ਦੋ ਹਜ਼ਾਰ ਪੱਚੀ ਐਕਟ ਜਿਹੜਾ ਧਿਆਨ ਦੇਣ ਦੀ ਲੋੜ ਆ, ਜੇ ਉਹ ਪਾਸ ਹੋ ਗਿਆ ਆਪਣੇ ਸੂਬੇ ਦੇ ਵਿੱਚ, ਤੇ ਜਨਤਕ ਲੋਕ ਛੋਟੇ ਛੋਟੇ ਬੱਚਿਆਂ ਵਾਲੇ ਉਹ ਪੱਖਾ ਵੀ ਨਹੀਂ ਚਲਾ ਸਕਣਗੇ। ਫਿਰ ਇਹ ਤੇ ਜ਼ਰੂਰ ਕਹਿਣਗੇ ਪੱਖਾ ਉੱਧਰ ਚਲਾਵਾਂਗੇ ਜਿੱਦਾਂ ਤੁਹਾਡੇ ਫੁੱਫੜ ਨੇ ਆਉਣਾ ਹੋਇਆ, ਪਹਿਲਾਂ ਨਹੀਂ ਚੱਲੂਗਾ। ਇਸ ਕਰਕੇ ਸਾਨੂੰ ਇਹ ਆਸ ਹੈ ਕਿ ਜੇ ਸਰਕਾਰ ਬਣੀ, ਸਮਾਂ ਥੋੜਾ ਰਹਿ ਗਿਆ, ਤੇ ਫਿਰ ਵੀ ਆਪਾਂ ਅਗਵਾਈ ਕਰਕੇ ਪੂਰੇ ਨੰਬਰਾਂ 'ਚ ਪਾਸ ਹੋਈਏ ਔਰ ਆਪਣੇ ਜਿਹੜੇ ਲੀਡਰ ਆ ਇੱਥੇ ਆਣ ਕੇ ਧੁੰਨ ਸਾਹਿਬ ਨੂੰ ਮੰਗ ਪੱਤਰ ਦੇ ਦੇਣ। ਕੁਝ ਖੋਸੇ ਦੇ ਦੋ ਤਿੰਨ ਸਿੰਘ ਉੱਠਣ, ਕੋਈ ਚਾਰ ਪੰਜ ਆਪਣੇ ਲੀਡਰ ਉੱਠ ਕੇ, ਬਾਕੀ ਜਿਹੜਾ ਇਹ ਆ ਕਿ ਤਿੰਨ ਵਜੇ ਤੱਕ।